ਜਿਨ੍ਹਾਂ ਦੇ ਘਰ ਦੇ ਵਿੱਚ ਆਰਟੀਫਿਸ਼ੀਅਲ ਫੁੱਲ ਜਾਂ ਹੋਰ ਚੀਜ਼ਾਂ ਨੇ, ਉਹ ਜ਼ਰੂਰ ਇਸ ਵੀਡੀਓ ਨੂੰ ਧਿਆਨ ਨਾਲ ਵੇਖਿਓ। Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅਸੀਂ ਆਮ ਹੀ ਅਕਸਰ ਤੌਰ ਤੇ ਦੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਬਨਾਵਟੀ ਜਿਹੜੇ ਫੁੱਲ ਨੇ, ਸਜਾਵਟ ਵਾਲੇ, ਉਹ ਫੁੱਲ ਰੱਖੇ ਹੁੰਦੇ ਨੇ ਤੇ ਉਹ ਫੁੱਲ ਜਿਹੜੇ ਨੇ ਉਹ ਅਸੀਂ ਰੱਖਦੇ ਹਾਂ, ਪਰ ਉਹਨਾਂ ਦਾ ਇੱਕ ਕਾਰਨ ਵੀ ਹੈ, ਉਹ ਵੀ ਨਹੀਂ ਰੱਖਣੇ ਚਾਹੀਦੇ, ਕਿਉਂਕਿ ਬਨਾਵਟੀ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਨੇ। ਜਿਸ ਤਰ੍ਹਾਂ ਕੰਧਾਂ ਦੇ ਉੱਤੇ ਘਾਹ ਹੋ ਗਿਆ, ਕੰਧਾਂ ਦੇ ਉੱਤੇ ਅਸੀਂ ਘਾਹ ਲਾ ਦਿੱਤਾ ਤੇ ਹੋਰ ਪਤਾ ਨਹੀਂ ਕੀ ਕੀ ਕੁਝ ਅਸੀਂ ਲਾ ਰਹੇ ਹਾਂ। ਸਾਡੇ ਘਰਾਂ ਦੇ ਵਿੱਚ ਰੱਖੀਆਂ ਹੋਈਆਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਦੁੱਖ ਦੇਣ ਵਾਲੀਆਂ ਨੇ, ਪਰ ਅਸੀਂ ਕਦੇ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ। ਅਸੀਂ ਜਿਵੇਂ ਆਰਟੀਫਿਸ਼ੀਅਲ ਫੁੱਲ, ਜਿਵੇਂ ਬੋਤਲਾਂ ਦੇ ਬਣਾ ਕੇ ਫੁੱਲ ਰੱਖ ਲੈਂਦੇ ਹਾਂ, ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਜਿਹੜੀਆਂ ਨੇ ਅਸੀਂ ਆਪਣੇ ਘਰ ਦੇ ਵਿੱਚ ਰੱਖਦੇ ਹਾਂ, ਕੰਧਾਂ ਦੇ ਉੱਤੇ ਘਾਹ ਲਾ ਦਿੱਤਾ। ਉਹ ਚੀਜ਼ਾਂ ਨਾ ਸਾਨੂੰ ਡਿਪਰੈਸ਼ਨ ਦੇ ਵਿੱਚ ਲੈ ਕੇ ਜਾਂਦੀਆਂ ਨੇ, ਉਹ ਚੀਜ਼ਾਂ ਸਾਨੂੰ ਸਹੀ ਨਹੀਂ ਰਹਿਣ ਦਿੰਦੀਆਂ, ਉਹ ਚੀਜ਼ਾਂ ਬਿਮਾਰੀਆਂ ਨੂੰ ਘਰੇ ਸੱਦਾ ਦਿੰਦੀਆਂ ਨੇ। ਉਹਦਾ ਇੱਕ ਛੋਟਾ ਛੋਟਾ ਕਾਰਨ ਹੈ ਜਿਹੜਾ ਅਸੀਂ ਇਗਨੋਰ ਕਰ ਦਿੰਦੇ ਹਾਂ। ਉਹਦਾ ਛੋਟਾ ਕਾਰਨ ਇੱਕ ਇਹ ਵੀ ਹੈ ਕਿ ਉਹਦੇ ਉੱਪਰ ਧੂੜ, ਗਰਦ, ਮਿੱਟੀ ਪੈਂਦੀ ਹੈ, ਸਾਡੇ ਹੱਥ ਲੱਗਦੇ ਨੇ, ਉਹੀ ਹੱਥਾਂ ਨਾਲ ਅਸੀਂ ਕੁਝ ਖਾ ਪੀ ਲੈਂਦੇ ਹਾਂ। ਔਰ ਦੂਜੀ ਗੱਲ, ਉਹਨਾਂ 'ਤੇ ਮੱਖੀਆਂ ਬਹਿੰਦੀਆਂ ਨੇ, ਬਾਹਰੋਂ ਗੰਦਗੀ ਤੋਂ ਉੱਠ ਕੇ ਆਈਆਂ ਚੀਜ਼ਾਂ ਉਹ 'ਤੇ ਬਹਿੰਦੀਆਂ ਨੇ ਅਤੇ ਉਹੀ ਅਸੀਂ ਹੱਥ ਲਾਉਂਦੇ ਹਾਂ ਅਤੇ ਉਹੀ ਕਿਵੇਂ ਕਿਵੇਂ ਕਰਕੇ ਉਹ ਚੀਜ਼ਾਂ ਉਹ ਸਾਨੂੰ ਬਹੁਤ ਜ਼ਿਆਦਾ ਜਿਹੜੀਆਂ ਨੇ ਚੀਜ਼ਾਂ ਖਰਾਬ ਕਰਦੀਆਂ ਨੇ ਸਾਡੇ ਘਰਾਂ ਦੇ ਵਿੱਚ। ਆਮ ਤੌਰ 'ਤੇ ਵੀ ਜੇ ਅਸੀਂ ਵੇਖੀਏ ਨਾ, ਸਾਡੇ ਬਜ਼ੁਰਗ ਪਹਿਲੇ ਸਮਿਆਂ ਦੇ ਵਿੱਚ ਜਿਹੜੀ ਬਨਾਵਟੀ ਚੀਜ਼ਾਂ ਸੀ ਉਹ ਘਰ ਦੇ ਵਿੱਚ ਰੱਖਣ ਨਹੀਂ ਸੀ ਦਿੰਦੇ, ਉਹ ਵੀ ਓਰੀਜਨਲ ਚੀਜ਼ਾਂ। ਜਿਵੇਂ ਹੁਣ ਘਰ ਦੇ ਵਿੱਚ ਖੇਤੀਬਾੜੀ ਦਾ ਸ਼ੌਂਕ ਹੁੰਦਾ ਜਿਨ੍ਹਾਂ ਦੇ, ਉਹਨਾਂ ਨੇ ਘਰ ਦੇ ਵਿੱਚ ਮਾੜਾ ਮੋਟਾ ਘਾਹ ਲਾ ਲਿਆ ਜਾਂ ਹੋਰ ਕਰ ਲਿਆ। ਹੁਣ ਕੰਧਾਂ 'ਤੇ ਘਾਹ ਆਪਾਂ ਲਾ ਲੈਂਦੇ ਹਾਂ, ਜਦ ਕਿ ਘਰ ਦੇ ਵਿੱਚ ਘਾਹ ਹੋਣਾ ਬੜਾ ਅਸ਼ੁਭ ਮੰਨਿਆ ਜਾਂਦਾ ਸੀ। ਜਿਹੜੇ ਘਰਾਂ ਦੇ ਵਿੱਚ ਕੋਈ ਵਸਦਾ ਨਹੀਂ ਸੀ, ਉਹਨਾਂ ਘਰਾਂ ਦੇ ਵਿੱਚ ਜਿਹੜੇ ਘਾਹ ਉੱਗ ਪੈਂਦੇ ਸੀ, ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪੈਂਦੇ ਸੀ, ਉਹ ਘਰਾਂ ਨੂੰ ਜਿਹੜਾ ਹੈ ਮੰਨਿਆ ਜਾਂਦਾ ਸੀ ਵੀ ਇਹ ਘਰ ਜਿਹੜੇ ਨੇ ਭਾਈ ਇੱਥੇ ਵਸਦੇ ਨਹੀਂ ਹੈਗੇ, ਇਹ ਤਾਂ ਜਿਹੜੇ ਨੇ ਇੱਥੋਂ ਉੱਜੜ ਗਏ ਨੇ ਜਾਂ ਇਹਨਾਂ ਦੇ ਸਾਰੇ ਖਤਮ ਹੋ ਗਏ ਨੇ। ਤੋਂ ਮਾੜਾ ਮੰਨਿਆ ਜਾਂਦਾ ਸੀ ਵੀ ਜਿਨ੍ਹਾਂ ਦੇ ਘਰੇ ਘਾਹ ਉੱਗ ਗਿਆ। ਪਰ ਅੱਜ ਅਸੀਂ ਤਾਂ ਜਿਹੜਾ ਹੈ ਘਰਾਂ ਦੇ ਵਿੱਚ ਘਾਹ ਲਿਆ ਕੇ ਕੰਧਾਂ 'ਤੇ ਲਾਉਣਾ ਸ਼ੁਰੂ ਕਰ ਦਿੱਤਾ। ਹੋਰ ਕਹਿੰਦੇ ਜੀ ਚੰਗਾ ਲੱਗਦਾ, ਸ਼ੋਅ ਲੱਗਦੀ ਹੈ, ਬੜਾ ਚੰਗਾ ਲੱਗਦਾ, ਪਰ ਜਦ ਕਿ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਇਹ ਚੀਜ਼ਾਂ ਬਹੁਤ ਮਾੜੀਆਂ ਨੇ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਕਰਕੇ ਵੀ ਸਾਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ, ਇਸ ਗੱਲ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ, ਇਹਨਾਂ ਚੀਜ਼ਾਂ ਤੋਂ ਅਸੀਂ ਆਪਣੇ ਆਪ ਨੂੰ ਰੋਕੀਏ, ਅਸੀਂ ਆਪਣੇ ਆਪ ਦਾ ਥੋੜ੍ਹਾ ਜਿਹਾ ਧਿਆਨ ਰੱਖੀਏ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਿਵੇਂ ਹੁਣ ਘਰਾਂ ਦੇ ਵਿੱਚ ਬਨਾਵਟੀ ਫੁੱਲ ਤੇ ਬਨਾਵਟੀ ਕੁਝ ਹੋਰ ਚੀਜ਼ਾਂ, ਜਿਵੇਂ ਕਹਿ ਲਓ ਵੀ ਆਰਟੀਫਿਸ਼ੀਅਲ ਕੁਝ ਚੀਜ਼ਾਂ ਜਿਹੜੀਆਂ ਨੇ, ਤੇ ਇੱਕ ਔਰਤ ਦੇ ਜਿਹੜੇ ਗਹਿਣੇ ਨੇ ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਆਰਟੀਫਿਸ਼ੀਅਲ ਜਿਹੜੇ ਗਹਿਣੇ ਨੇ ਨਾ, ਕਹਿੰਦੇ ਉਹ ਵੀ ਔਰਤ ਨੂੰ ਬਹੁਤ ਘੱਟ ਪਹਿਨਣੇ ਚਾਹੀਦੇ ਨੇ। ਜੇ ਸਾਡੇ ਕੋਲ ਓਰੀਜਨਲ ਹੈਗੇ, ਚਲੋ ਮਾਲਕ ਦੀ ਕਿਰਪਾ ਸਾਨੂੰ ਬੜਾ ਕੁਝ ਮਿਲਿਆ ਹੋਇਆ, ਤਾਂ ਅਸੀਂ ਉਹ ਪਹਿਨੀਏ। ਜੇ ਕੁਝ ਨਹੀਂ ਵੀ ਹੈਗਾ ਤਾਂ ਆਰਟੀਫਿਸ਼ੀਅਲ ਗਹਿਣੇ ਬਹੁਤ ਘੱਟ ਪਹਿਨੋ, ਵੀ ਹਰ ਵਕਤ ਪਹਿਨ ਕੇ ਨਾ ਰੱਖੋ। ਕਿਤੇ ਜਾਣਾ ਕਰਨਾ ਚਲੋ ਨਹੀਂ ਸਰਦਾ, ਆਪੋ ਆਪਣੇ ਘਰ ਦੀਆਂ ਮਜਬੂਰੀਆਂ ਨੇ, ਤਾਂ ਉਹਨਾਂ ਨੂੰ ਪਹਿਨੋ, ਪਹਿਨ ਕੇ ਚੱਲੋ, ਪਰ ਇਸ ਤਰ੍ਹਾਂ ਘਰ ਦੇ ਵਿੱਚ ਹਰ ਵਕਤ ਆਰਟੀਫਿਸ਼ੀਅਲ ਗਹਿਣੇ ਵੀ ਨਹੀਂ ਪਹਿਨਣੇ ਚਾਹੀਦੇ। ਇਹ ਵੀ ਬਹੁਤ ਇੱਕ ਕਾਰਨ ਮੰਨਿਆ ਗਿਆ। ਸੋ ਇੱਥੇ ਮੈਂ ਬੇਨਤੀ ਕਰੂੰਗਾ ਵੀ ਜਿਵੇਂ ਸਾਡੇ ਘਰਾਂ ਦਾ ਜਿਹੜਾ ਮਾਹੌਲ ਹੈ, ਸਾਡੇ ਘਰਾਂ ਦੀ ਜਿਹੜੀ ਗੱਲਬਾਤ ਹੈ, ਉਹ ਅਲੱਗ-ਅਲੱਗ ਹੋ ਸਕਦੀ ਹੈ, ਪਰ ਇਹ ਜਿਹੜੇ ਤੱਥ ਨੇ ਇਹ ਉਹੇ ਦੇ ਉਹੀ ਰਹਿਣਗੇ। ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਸੋ ਇਹਨਾਂ ਚੀਜ਼ਾਂ ਨੂੰ ਹਲਕੇ ਦੇ ਵਿੱਚ ਨਾ ਲਿਆ ਜਾਵੇ। ਕਦੇ ਸੋਚ ਕੇ ਵੇਖਿਓ, ਉਹ ਚੀਜ਼ਾਂ ਆਪਣੇ ਘਰ ਦੇ ਵਿੱਚੋਂ ਬਾਹਰ ਕਰਕੇ ਵੇਖਿਓ ਜਿਨ੍ਹਾਂ ਦੇ ਬਾਰੇ ਆਪਾਂ ਗੱਲ ਕਰਕੇ ਹਟੇ ਹਾਂ। ਉਹ ਚੀਜ਼ਾਂ ਨਾਲ ਆਪ ਜੀ ਵੇਖਿਓ ਕਿਸ ਤਰ੍ਹਾਂ ਆਪ ਜੀ ਨੂੰ ਫਾਇਦਾ ਮਿਲਦਾ ਹੈ। ਸੋ ਪਹਿਲੇ ਦਿਨ ਤੋਂ ਜਿਹੜਾ ਆਪ ਜੀ ਬਿਹਤਰ ਮਹਿਸੂਸ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ।